ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਦੋਸਤੋ, ਅੱਜ ਇੱਕ ਕਿਸਾਨਾਂ ਨਾਲ ਜੁੜਿਆ ਹੋਇਆ ਬਹੁਤ ਹੀ ਗੰਭੀਰ ਮੁੱਦਾ। ਤੇ ਜਿਵੇਂ ਕਿ ਦੋਸਤੋ, ਆਪਾਂ ਕਿਸਾਨ ਮੇਲਿਆਂ 'ਚ ਜਾਂਦੇ ਰਹਿੰਦੇ ਹਾਂ, ਜਿੱਥੇ ਬੀਜ, ਫਲਦਾਰ ਬੂਟੇ ਤੇ ਹੋਰ ਜੋ ਵੀ ਕਿਸਾਨਾਂ ਨੂੰ ਆਪਣੇ ਸੰਦ ਸਮਾਨੇ ਚਾਹੀਦੇ ਹੁੰਦੇ ਨੇ, ਉੱਥੋਂ ਲੈਂਦੇ, ਖਰੀਦਦਾਰੀ ਕਰਦੇ ਨੇ। ਜਿਵੇਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਤੇ ਜਿੱਥੇ ਕਿ ਖੇਤੀਬਾੜੀ ਵਾਲਿਆਂ ਦਾ ਜਿਹੜਾ ਬੀਜ ਜਿਹੜਾ ਲੈ ਰਹੇ ਨੇ ਕਿਸਾਨ। ਪਰ ਜਿਵੇਂ ਕਿ ਕੁਝ ਸਾਲ ਪਹਿਲਾਂ ਇੱਥੇ ਲੰਬੀਆਂ ਲਾਈਨਾਂ ਹੁੰਦੀਆਂ ਸਨ, ਅਜਿਹਾ ਕੁਝ ਵੇਖਣ ਨੂੰ ਨਹੀਂ ਮਿਲ ਰਿਹਾ। ਸ਼ਾਇਦ ਹੋਰ ਕੋਈ ਕਾਰਨ ਹੋ ਸਕਦਾ ਜਾਂ ਕਿਸਾਨ ਅੱਗੇ ਪਿੱਛੇ ਲੈ ਜਾਂਦੇ ਹੋਣਗੇ। ਪਰ ਜਿਵੇਂ ਕਿ ਇਹ ਸਟੇਜ ਵਗੈਰਾ ਦੇ ਨੇੜੇ ਸਿਰਫ ਪੱਕੇ ਜਿਹੜੇ ਰਿਪੋਰਟਰ ਵਗੈਰਾ ਨੂੰ ਹੀ ਆਉਣ ਦਿੰਦੇ ਨੇ ਤੇ ਆਮ ਸਧਾਰਨ ਕਿਸਾਨ ਨੂੰ ਨਹੀਂ ਸ਼ਾਇਦ ਉੱਥੇ ਗੱਲਬਾਤ ਕਰਨ ਦਿੰਦੇ। ਪਰ ਤੁਸੀਂ ਆਹ ਸੁਣੋ ਗੱਲਬਾਤ।
ਸੋਖਣਾ ਪਿੰਡ ਹੈ ਜੀ, ਮਲੇਰਕੋਟਲੇ ਦੇ ਨੇੜੇ। ਮਲੇਰਕੋਟਲੇ ਤੋਂ ਖੰਨਾ ਰੋਡ ਤੇ 10 ਕਿਲੋਮੀਟਰ ਦੂਰ ਹੈ। ਪੰਜਾਬ ਇਲਾਹਾਬਾਦ ਸਫੈਦਾ, ਪਤਾ ਨਹੀਂ ਕੀ ਇਸ ਤਰ੍ਹਾਂ ਕਿਸਮ।
ਪੰਜਾਬ ਸਫੈਦਾ।
ਤੇ ਉਹ ਅਮਰੂਦਾਂ ਦੇ ਬੂਟੇ ਲੈਣ ਆਏ ਸੀ। 11 ਕੁ ਵਜੇ ਅਸੀਂ 10:45 ਇੱਥੇ ਪਹੁੰਚ ਗਏ। 11 ਵਜੇ ਸਟਾਲ ਤੇ ਗਏ, ਕਹਿੰਦੇ ਜੀ ਬੂਟੇ ਤਾਂ ਮੁੱਕ ਗਏ।
ਓਕੇ।
ਦੱਸੋ ਅਸੀਂ ਕੀ ਕਰੀਏ? ਅਸੀਂ 6 ਮਹੀਨੇ ਸਾਲ ਬਾਅਦ ਬੂਟੇ ਲੈਣ ਲਈ ਆਉਂਦੇ ਹਾਂ ਜੀ, ਤੇ ਬੜੀਆਂ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਨੇ ਵੀ ਅਸੀਂ ਆਹ ਬੂਟੇ ਲਾਓ, ਆਹ ਲਾਓ, ਬਾਗਬਾਨੀ ਕਰੋ, ਤੇ ਮਿਲਦੇ ਹੈ ਨਹੀਂ। ਬਾਹਰ ਸਾਰੇ ਲਈ ਬੈਠੇ ਆ ਇਹ।
ਬਾਹਰ ਪ੍ਰਾਈਵੇਟ ਸਟਾਲਾਂ ਤੇ ਸਾਰੇ ਅਵੇਲੇਬਲ ਹੈ, ਇੱਥੇ ਅੰਦਰ ਕਿਉਂ ਨਹੀਂ ਹੈਗੇ? ਕੋਈ ਮਿਲੀ ਭੁਗਤ ਹੈ?
ਹਾਂਜੀ ਵੀਰ ਜੀ, ਨਾਮ ਕੀ ਆਪਣਾ ਜੀ?
ਗੁਰਜੀਤ ਸਿੰਘ।
ਕਿਹੜੇ ਪਿੰਡ ਤੋਂ ਆਏ?
ਅਰਨੇਟੂ ਤੋਂ।
ਅਰਨੇਟੂ ਤੋਂ। ਤੇ ਬੀਜ ਵਗੈਰਾ ਲੈਣ ਆਏ ਹੋ ਜੀ? ਕਿਹੜਾ ਬੀਜ ਖਰੀਦਿਆ ਜੀ?
ਅਸੀਂ ਤਾਂ ਹਜੇ ਫਿਲਹਾਲ ਤਾਂ ਕੋਈ ਨਹੀਂ ਖਰੀਦਿਆ, ਬੀਜ ਤੇ ਉਹੀ ਨੇ ਤਕਰੀਬਨ ਇਹਨਾਂ ਦੇ 17 18 ਹੀ ਆਈ ਆ ਜਿਹੜੀ ਬਾਸਮਤੀ ਆਈ ਆ। ਉਹਦਾ ਰੇਟ ਹੀ ਬਹੁਤ ਜ਼ਿਆਦਾ, 75 ਰੁਪਈਏ ਕਿਲੋ ਦੱਸੋ।
ਅੱਛਾ ਜੀ। ਅੱਛਾ।
ਵਿਕੇਗੀ ਜੱਟ ਦੀ ਸਾਰੀ 30 32 ਰੁਪਏ ਕਿਲੋ ਤੇ 75 ਲੈ ਕੇ ਕੀ ਕਰਾਂਗੇ?
ਕਿਹੜਾ? ਹਾਂ, ਇੰਨੀ ਮਹਿੰਗੀ ਲੈ ਕੇ ਕਿਹੜਾ ਬੀਜੂ?
ਤੇ ਦੂਸਰੇ ਬੀਜ ਖਰੀਦੇ ਨਹੀਂ ਜਿਵੇਂ?
ਨਹੀਂ, ਪਿਛਲੀ ਵਾਰੀ ਕਿੱਟਾਂ ਲੈ ਕੇ ਗਏ ਸੀ, ਉਹ ਖਰਾਬ ਹੀ ਹੋਈਆਂ ਇਹਨਾਂ ਦੀਆਂ।
ਅੱਛਾ ਜੀ, ਨਹੀਂ ਉੱਦਾਂ ਵਧੀਆ ਵੀ ਹੁੰਦੇ ਨੇ ਜੀ ਬੀਜ।
ਨਹੀਂ, ਉਹ ਵੀ ਮਾੜੀ ਨਿਕਲੀ ਆ ਇਹਨਾਂ ਦੀ।
ਵੀ ਮਾੜੀ ਨਿਕਲੀ ਹੈ।
ਸਰੋਂ?
ਹਾਂ ਜੀ, ਤੇ ਬੀਜ ਲੈ ਕੇ ਗਏ ਆ ਦੂਜੇ ਸਬਜ਼ੀਆਂ ਵਾਲੇ, ਉਹ ਉੱਗਦੇ ਹੀ ਨਹੀਂ ਹੈ, ਪਤਾ ਨਹੀਂ ਕੀ ਚੱਕਰ ਹੈ।
ਹਾਂ।
ਉੱਗਦੇ ਨਹੀਂ ਹੈ ਇਹਨਾਂ।
ਕਿੱਥੋਂ, ਇਹਨਾਂ ਤੋਂ ਲਗਿਆ ਹੋਇਆ?
ਹਾਂ ਜੀ, ਇਹਨਾਂ ਤੋਂ ਫੜਿਆ ਸੀ।
ਤੇ ਫਿਰ ਡਾਕਟਰ ਸਾਹਿਬ ਨੂੰ ਮਿਲੇ ਹੋ ਤੁਸੀਂ?
ਨਹੀਂ, ਦੁਬਾਰੇ ਨਹੀਂ ਮਿਲੇ। ਸਾਡੇ ਕੋਲ ਬਿੱਲ ਹੀ ਗੁੰਮ ਹੋ ਗਿਆ ਸੀ, ਪਾੜਦਾ ਸੀਗਾ, ਵਿਸ਼ਵਾਸ ਤੇ ਲੈ ਗਏ ਸੀ ਵੀ ਠੀਕ ਹੈ।
ਹਾਂ, ਠੀਕ ਹੈ। ਨਹੀਂ, ਬਿੱਲ ਤੋਂ ਬਿਨਾਂ ਤਾਂ ਫਿਰ ਇਹ ਵੀ ਨਹੀਂ ਨਾ ਕਹਿ ਸਕਦੇ ਕੁਝ।
ਹਾਂ ਜੀ ਹਾਂ, ਨਹੀਂ ਨਹੀਂ, ਫਿਰ ਉਹ ਗਲਤੀ ਤਾਂ ਸਾਡੀ ਜਿਹੜਾ ਅਸੀਂ ਬਿੱਲ ਗੁੰਮ ਕਰ ਲਿਆ।
ਠੀਕ।
ਕਹਿੰਦੇ ਹੈਗਾ ਜੀ, ਆਹ ਸੁੱਕੇ ਹੋਏ ਨੇ, ਪੇਡੇ ਸੁੱਕੇ ਪਏ ਨੇ। ਜਿੰਨੇ ਵੀ ਆਹ ਅਮਲੇ ਦੇ ਪੇਡੇ, ਆਉਲੇ ਦੇ ਨਾ ਪੇਡੇ,
ਇਹ ਸੁੱਕੇ ਪਏ ਨੇ।
ਇਹ ਸੁੱਕੇ ਪਏ ਨੇ ਜੀ। ਪਤਾ ਨਹੀਂ ਕਿੱਦਾਂ ਕਿਤੇ ਪੱਟੇ ਹੋਏ ਆ ਜੀ।
ਸੁੱਕੇ ਹੋਏ ਨੇ ਬੂਟੇ?
ਸੁੱਕੇ ਨੇ ਜੀ, ਪਿਉਂਦੀ ਨੇ ਜੀ ਇਹ।
ਹੂੰ।
ਇਹ ਪੱਤ ਝੜ ਆਈ ਇਹ।
ਇਹਦਾ ਪੱਤ ਝੜ ਕਰਕੇ ਨਹੀਂ, ਉਦਾਂ ਵੀ ਪਤਾ ਨਹੀਂ ਕਿੰਨੇ ਕੁ ਦਿਨ ਦੇ ਪੱਟੇ ਹੋਏ ਨੇ।
ਆ ਜਾਓ ਇੱਧਰ।
ਕੱਲ ਪੱਟੇ ਨੇ ਜੀ ਸ਼ਾਮੀ।
ਉਹ ਵੀ ਤਾਂ ਪੱਤਝੜ ਦੇ ਵਿੱਚ ਹਰੇ ਖੜੇ ਨੇ ਜੀ ਇਹ। ਜਿਹੜੀ ਕਿ ਹੁਣ ਦੀ ਜਿਹੜੀ ਹੁਣ ਤਾਂ ਹਰ ਇੱਕ ਪੇਡੇ ਨੂੰ, ਮਤਲਬ ਹਰ ਇੱਕ ਪੌਦੇ ਦਾ ਫਟਾਰਾ ਤਾਂ ਪੈ ਰਿਹਾ ਜੀ।
ਹਾਂ, ਨਹੀਂ ਇਹ ਵੀਰ ਜੀ ਕਹਿ ਰਹੇ ਨੇ ਵੀ ਬੂਟੇ ਉਹ ਵੈਸੇ ਹੀ ਮੁਰਝਾਏ ਹੋਏ ਨੇ, ਇਦਾਂ ਕਹਿ ਰਹੇ ਨੇ ਯੂਨੀਵਰਸਿਟੀ ਵਾਲੇ।
ਹੁਣ ਆਪਾਂ ਪੱਤਝੜ ਨਹੀਂ, ਹਾਂ, ਉਹ ਪਹਿਲਾਂ ਦੇ ਪੱਟੇ ਹੋਏ ਨੇ ਜੀ ਉਹ।
ਜਦੋਂ ਕਿ
ਅਸੀਂ ਵੀ ਇਹੀ ਕੰਮ ਕਰਦੇ ਹਾਂ ਕਦੇ ਨਿਆਣੇ।
ਨਹੀਂ ਨਹੀਂ, ਉਹ ਫੁੱਟੇ ਹੋਏ ਨੇ।
ਕਿੱਦਾਂ ਜੀ, ਤੁਸੀਂ ਕੀ ਕਹਿ ਰਹੇ ਹੋ?
ਪੇਡੇ ਖੜੇ ਆ ਜੀ।
ਨਹੀਂ, ਫੁੱਟੇ ਹੋਏ ਨੇ ਜੀ।
ਆਹ ਪੇਡੇ ਖੜੇ ਜੀ।
ਪੱਤੇ ਦਾ ਮਜਾਇ ਉਹ ਦੇਖ ਲੈ ਥੱਲੇ ਜਿਹੜਾ
ਜੋ ਆ ਸੀਜ਼ਨ ਹੈ ਜੀ, ਸਾਰੇ ਤੇ ਫਟਾਰਾ ਆਇਆ ਹੋਇਆ ਜੀ। ਆਹ ਪੇਡੇ ਖੜੇ ਨੇ, ਦਰਖਤ ਖੜੇ ਆ ਜੀ, ਅੱਜ ਵਿੱਚ ਹੋਰ ਪੇਡੇ ਪਏ ਆ ਜੀ, ਇਹ ਵੀ ਹਰੇ ਭਰੇ ਨੇ। ਜਦੋਂ ਇਹਨਾਂ ਦੀ ਗੱਲ ਕਰੀਦੀ ਆ ਤਾਂ ਇਹ ਕਹਿੰਦੇ ਨੇ ਇਹ ਪੱਤਝੜ ਸਾਈ ਹੋਈ ਹੈ।
ਤੇ ਵੀਰ ਜੀ, ਬੂਟੇ ਖਤਮ ਹੋ ਗਏ ਨੇ ਜੀ? ਕਿਉਂਕਿ ਕਿਸਾਨ ਉਧਰ ਸ਼ਿਕਾਇਤ ਕਰ ਰਹੇ ਨੇ ਵੀ ਬੂਟੇ ਹੈ ਨਹੀਂ, ਮਿਲ ਨਹੀਂ ਰਹੇ।
ਬੂਟੇ ਸੇਲ ਹੋ ਗਏ ਜੀ, ਲਿਆਂਦੇ ਸੀ ਟਰੈਲੀ ਭਰ ਕੇ ਜੀ।
ਠੀਕ ਹੈ ਜੀ।
ਹਾਂ ਵੀਰ ਜੀ, ਇਹ ਕਿੰਨੇ ਬੂਟੇ ਲਿਆਂਦੇ ਸੀ, ਕਿੰਨੇ ਸੇਲ ਹੋ ਗਏ ਜੀ? ਕਿੰਨੇ ਬੂਟੇ ਲਿਆਂਦੇ ਸੀ ਟਰਾਲੀ ਭਰ ਕੇ, ਕਿੰਨੇ ਸੇਲ ਹੋ ਗਏ?
ਅਮਰੂਦ?
ਨਹੀਂ, ਜਿੰਨੇ ਵੀ ਹੈਗੇ ਸੀ ਟਰਾਲੀ ਦੇ ਵਿੱਚ।
ਟੋਟਲ ਅਮਰੂਦ ਦਾ ਸੀ 100 ਬੂਟਾ ਜੀ, ਸਾਰਾ ਸੇਲ ਹੋ ਚੁੱਕਾ ਜੀ ਟੋਟਲ। ਇਹ ਚੀਕੂ 100 ਬੂਟਾ ਸੀ, ਤਕਰੀਬਨ ਸੇਲ ਹੋ ਚੁੱਕਾ, ਆਲਮੋਸਟ। ਕੋਈ ਮਾੜੇ ਮੋਟੇ ਰਹਿ ਬਚ ਗਏ ਹੋਣੇ। ਜਾਮਣ ਸੀ ਜੀ 200 ਬੂਟਾ ਜੀ, ਇਹ ਸੇਲ ਹੋ ਚੁੱਕਾ ਹੈ। ਆਵਲਾ ਸੀ ਜੀ 100 ਬੂਟਾ, ਜਿੱਚੋਂ ਅਮਰੂਦ ਸਾਰਾ ਵਿਕ ਚੁੱਕਾ। ਚੀਕੂ, ਜਾਮਣ ਤੇ ਆਵਲੇ ਹੈਗੇ ਨੇ ਬੈਲੈਂਸ।
ਜਿਹੜੇ ਆਮਲੇ ਦੇ ਬੂਟੇ ਹੈਗੇ ਜੀ, ਉਹ ਬੜੇ ਸੁੱਕੇ ਸੁੱਕੇ ਪੱਤੇ ਪਏ ਆ ਜੀ, ਉਹਨਾਂ ਤੋਂ ਕੀ ਕਾਰਨ ਕੀ ਹੈ ਜੀ? ਪਹਿਲਾਂ ਦੇ ਪੱਟੇ ਹੋਏ ਆ ਕਿਵੇਂ?
ਨਹੀਂ ਨਹੀਂ, ਇੱਕ ਇੱਕ ਦਿਨ ਪਹਿਲਾਂ ਪੱਟੇ ਨਾ, ਇੱਕ ਦਿਨ ਪਹਿਲਾਂ ਹੀ ਪੱਟੇ ਨਾ। ਹੁਣ ਆਪਾਂ ਕੱਲ ਪੱਟੇ ਵੀ ਪੱਟੇ ਨੇ।
ਨਹੀਂ, ਜਿਵੇਂ ਕਿ ਅਮਰੂਦ, ਚੀਕੂ ਤੇ ਜਾਮਣ ਇਹ ਹਰੇ ਭਰੇ ਖੜੇ ਆ ਜੀ।
ਇੱਦਾਂ ਹੀ ਹੁੰਦੇ ਨੇ ਜੀ, ਇਹ ਹੁੰਦੀ ਇੱਦਾਂ ਨੇ ਨਾ। ਅਮਰੂਦ ਨਹੀਂ ਸੁੱਕਦਾ ਹੈਗਾ, ਚੀਕੂ ਨਹੀਂ ਸੁੱਕਦਾ ਹੈਗਾ, ਜਾਮਣ ਨਹੀਂ ਸੁੱਕਦਾ ਹੈਗਾ। ਤੇ ਜਿਹੜਾ ਆਵਲਾ ਹੈ, ਪੱਟਦੇ ਸਾਰੇ ਹੀ ਇਹ ਪੱਤੇ ਹੋਏ ਨੇ ਤੇ ਸਾਰੇ ਪੱਤੇ ਸਾਰੇ ਥੱਲੇ ਝੜ ਕੇ ਦੁਬਾਰਾ ਪੱਤੇ ਨਵੇਂ ਆਉਣਗੇ।
ਠੀਕ ਹੈ।
ਇੱਕ ਸਰ, ਕਿਸਾਨ ਵੀਰ ਇਹ ਪੁੱਛ ਰਹੇ ਨੇ ਵੀ ਜਿਹੜੇ ਬੂਟੇ ਨੇ, ਕਿਸਾਨ 11 ਕੁ ਵਜੇ ਆਉਂਦੇ ਨੇ।
ਬਾਕੀ
ਨਹੀਂ ਨਹੀਂ, ਉਹ ਕਹਿ ਰਹੇ ਨੇ ਵੀ ਕਿਆ ਕਿਸਾਨ 11 ਕੁ ਵਜੇ ਆਉਂਦੇ ਨੇ ਵੀ ਪਰ ਬੂਟੇ ਖਤਮ ਹੋ ਗਏ ਨੇ, ਵੀ ਵਧੇਰੇ ਦਾ ਕਿਉਂ ਨਹੀਂ ਪ੍ਰਬੰਧ ਕਰਿਆ? ਕਿਸਾਨ ਕਾਫੀ ਉਧਰ ਹੀ ਕਰ ਰਹੇ ਨੇ ਕੰਪਲੇਂਟ ਉੱਥੇ।
ਸਾਡੀ ਨਾ ਸਟਾਲ ਲੱਗੀ ਹੋਈ ਉੱਥੇ, ਸਾਡੇ ਸਾਹਿਬ ਡਾਕਟਰ ਸਾਹਿਬ ਉੱਥੇ ਬੈਠੇ ਨੇ ਬੜੇ, ਪਲੀਜ਼ ਉਹਨੂੰ ਪੁੱਛੋ ਜਾ ਕੇ।
ਹਜ਼ਾਰਾਂ ਬੰਦਾ ਪਹੁੰਚਿਆ ਹੋਇਆ ਜੀ, ਬੂਟੇ 100 100 ਨੇ।
100 ਤਾਂ ਘੱਟ ਹੈ।
ਹਾਂ, 100 ਬੂਟਾ ਤਾਂ ਬਹੁਤ ਘੱਟ ਹੈ ਜੀ।
ਉਹ ਕਈਆਂ ਨੇ ਬੂਟੇ ਲਾਓ, ਬੂਟੇ ਲਾਓ ਜੀ।
ਲੈ ਲਓ ਬਾਈ, ਜੋੜਾ 150 ਦਾ ਜੀ। ਨਾ ਨਾ, ਚਿੱਟੇ ਹੀ ਰਹਿ ਗਏ ਕੱਲੇ, ਕਾਲੇ ਤੇ ਕੋਈ ਬੰਦਾ ਗੱਡੀ 'ਚ ਰਖਾ ਕੇ 7-8 ਪਹਿਲਾਂ ਤੇ ਲੈਣਾ ਨੇ, ਮੈਂ ਉੱਧਰੋਂ ਲਿਆ ਦੇਣਾ ਚੱਕ ਕੇ। ਦੱਸ ਦਿਓ, ਆਪਾਂ ਉੱਧਰੋਂ ਚੱਕ ਕੇ ਲਿਆ ਦਾਂਗੇ।
ਆਪਾਂ ਦੋਨੇ ਇੱਕੋ ਹੀ ਨੇ ਨਾ ਮਰਜ਼ੀ। ਕਿਹੜਾ ਲੈਣਾ ਤੁਸੀਂ, ਐਂ ਦੱਸੋ।
ਹਾਂ, ਲੈ ਲੈ ਲਾ। ਕਿੰਨੇ ਦਾ ਲਾਵੇਂਗਾ?
ਕੋਈ ਨਾ, ਲਾ ਦੂੰਗਾ ਮੈਂ ਤੈਨੂੰ।
ਨਹੀਂ, ਐ ਮੈਨੂੰ ਰੇਟ
180 ਰੁਪਏ ਦੇ ਦਿਓ। ਹੋਰ ਦੱਸੋ।
ਰੇਟ
ਹੈਂ?
ਰੇਟ ਬਿਲਕੁਲ ਸਹੀ ਹੈ।
ਚੱਲ ਠੀਕ ਹੈ ਨਾ, ਜੇ ਕੋਈ ਸਵਾਦ ਜਿਹਾ ਨਹੀਂ ਆਉਂਦਾ ਹੁਣ ਮੇਲੇ ਤੇ ਆਏ ਦਾ। ਹੁਣ ਅੰਦਰ ਗਿਆ ਕੀ ਆਪਣੇ ਕੋਲ ਉੱਥੇ ਕੀ ਮਿਲਿਆ ਆਪਾਂ ਨੂੰ? ਕੁਝ ਨਹੀਂ ਮਿਲਿਆ। ਜਾਂ ਗਏ ਆ ਫੁੱਲ ਬੂਟੇ ਜਦੋਂ ਆਉਂਦੇ ਆ ਉਦੋਂ ਸਾਨੂੰ ਮਿਲੇ ਹੀ ਕੁਝ ਨਹੀਂ, ਕਹਿੰਦੇ ਜੀ ਐ ਬੂਟੇ ਖਤਮ ਨੇ। ਇਹ ਗੱਲ ਥੋੜੀ ਹੁੰਦੀ ਹੈ। ਆ ਬਾਹਰ ਭਰਿਆ ਪਿਆ ਸਾਰਾ ਕੁਝ, ਆ ਜਿੰਨੇ ਮਰਜ਼ੀ ਬੂਟੇ ਲੈ ਲਓ ਬਾਹਰੋਂ, ਉਨੇ ਤੁਹਾਨੂੰ ਮਿਲ ਜਾਣਗੇ। ਅੰਦਰ ਉਹ ਸਟਾਲ ਵਾਲਿਆਂ ਨੂੰ ਪੁੱਛਿਆ ਵੀ ਆ ਭਾਈ ਸਾਨੂੰ ਪਨੀਰੀ ਦੇ ਦਿਓ, ਉਹ ਕਹਿੰਦੇ ਨਾ ਜੀ ਅਜੇ ਨਹੀਂ ਮਿਲਦੀ ਪਨੀਰੀ। ਕਹਿੰਦੇ ਪਨੀਰੀ ਜਦੋਂ ਆਪਣੇ ਗੈਸਟ ਸਾਹਿਬ ਡਾਕਟਰ ਸਾਹਿਬ ਆਉਣਗੇ ਉਦੋਂ ਬਾਅਦ ਚ ਦੇਵਾਂਗੇ। ਵੀ ਯਾਰ ਕੋਈ ਬੰਨੇ ਹੋਏ ਆ ਇਹਨਾਂ ਦੇ ਫਿਰ ਅਸੀਂ।
12:30 ਵਜੇ।